ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਫਿਰ ਰਹੇ ਤੇ ਬਈ ਜਲੰਧਰ ਵਾਲੀ ਸਾਈਡ। ਕੇ ਕਰਨ ਆਏ ਤੇ ਕਾਹਤੇ ਆਏ ਤੇ ਦੱਸੀ ਆ ਤੁਹਾਨੂੰ ਸਾਰੀ ਵੀਡੀਓ ਮਾ। ਅੱਜ ਆਪਣੀ ਦੂਸਰੀ ਵੀਡੀਓ ਦੇਖੋ ਅੱਗਾ ਫਿਰ ਸਾਰੀ।
Day two.
ਸਵੇਰ ਕੇ ਵੱਜ ਰਹੇ ਆ ਸਾਢੇ ਪੰਜ। ਆਪਾਂ ਨੂੰ ਤੇ ਅੱਜ ਜਲੰਧਰ ਜਾਣ ਕੀ ਥੋੜ੍ਹੀ ਜਿਹੀ ਕਾਹਲੀ। ਆਪਣਾ ਇੱਕ ਖਾਸ ਆ ਯਾਰ ਦੋਸਤ, ਉਸ ਬੰਦੇ ਨੇ ਲੈਣੀ ਆ ਭਾਈ ਗੱਡੀ। ਕਿਸੇ ਨੇ ਆਪਾਂ ਨੂੰ ਦੱਸ ਪਾਈ ਤੀ ਵੀ ਜਲੰਧਰ ਬਹੁਤ ਵਧੀਆ ਗੱਡੀ ਖੜ੍ਹੀ ਆ, ਤਾਂ ਕਰਕੇ ਆਪਾਂ ਇੰਨੀ ਸਾਝਰਾ ਸਾਝਰਾ ਤਿਆਰ ਹੋਊਗਾ ਜਲੰਧਰ ਕਨੀ ਨੂੰ ਨਿਕਲਣਾ ਆਪਾਂ ਨੇ। ਧੁੰਦ ਵੀ ਅੱਜ ਰੱਬ ਨੇ ਕਰ ਰੱਖੀ ਤੀ ਥੋੜ੍ਹੀ ਥੋੜ੍ਹੀ ਜਿਹੀ। ਗੱਡੀ ਕੱਢ ਕੇ ਆਪਾਂ ਨੇ ਪਾ ਲਈ ਗੱਡੀ ਸਰਹੰਦ ਰੋਡ ਪਾ ਨੂੰ। ਸਰਹੰਦ ਰੋਡ 'ਤੇ ਸਿੱਧਾ ਹੁੰਦੇ ਹੋਏ ਲੁਧਿਆਣੇ ਬਾਈਪਾਸ ਨੂੰ ਆਪਾਂ ਜਾਵਾਂਗੇ ਜਲੰਧਰ। ਰਾਸਤੇ ਮਾ ਇੱਕ ਅਲਕੈਜ਼ਰ ਪੈਲਸ ਲਵਾ ਬਈ ਐਕਸੀਡੈਂਟ ਹੋਇਆ ਪਿਆ ਤਾ। ਸਾਰੇ ਡਰਾਈਵਰਾਂ ਨੂੰ ਬੇਨਤੀ ਆ ਬਾਈ, ਗੱਡੀ ਥੋੜ੍ਹੀ ਜਿਹੀ ਧਿਆਨ ਗਿਲਾ ਹੌਲੀ ਚਲਾਏ ਕਰੋ। ਗੱਡੀ ਦਾ ਨੁਕਸਾਨ ਖਾਸਾ ਹੋਇਆ ਤਾਂ ਪਰ ਜਾਨ ਬਚ ਗਈ ਤੀ, ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਆਪਾਂ ਵੀ ਲੇਗਾ ਪਰਮਾਤਮਾ ਦਾ ਨਾਮ, ਗੱਡੀ ਲੁਧਿਆਣੇ ਵਾਲੇ ਬਾਈਪਾਸ ਪਾ ਪਾ ਲਈ। ਇੱਕ ਤੋਂ ਬਾਈ ਧੁੰਦ ਜਦ ਪੈਂਦੀ ਹੋ ਨਾ, ਡਰਾਈਵਰ ਬੰਦੇ ਬਹੁਤ ਧੱਕਾ ਕਰਾਂ ਨੇ। ਟਰੱਕ ਵਾਲੇ ਇੱਕ ਦੂਏ ਕੇ ਮੂਹਰਾ ਕੱਢਣ ਲੱਗ ਰਹੇ ਤੇ ਪਤਾ ਨਹੀਂ ਰੇਸ ਲੱਗ ਰਹੀ ਸੀ ਇਹਨਾਂ ਕੀ ਆਪਸ ਕੇ ਵਿੱਚੇ।
कौन है ये लोग? कहां से आते?
ਸਿੱਧੇ ਜਾ ਕੇ ਅੱਗਾ ਤਾਂ ਧੁੱਪ ਖਿੜ ਗਈ ਤੀ। ਜਲੰਧਰ ਕੇ ਨੇੜਾ ਜੀ ਪਹੁੰਚ ਗਿਆ। ਇੱਕ ਜੋ ਪਿੱਕਾ ਬੜਾ ਸੋਹਣਾ ਜਾ ਰਿਹਾ ਤਾ, ਧੁੱਪ ਖਿੜ ਗਈ ਤੀ। ਆਪਾਂ ਵੀ ਅੱਗਾ ਜਾ ਕੇ ਦੇਖੀਏ ਆਪਣੇ ਜਿਹੜੇ ਕੰਮ ਵਾਸਤੇ ਆਪਾਂ ਜਾ ਰਹੇ ਹਾਂ, ਪਤਾ ਨਹੀਂ ਬਣੇਗਾ ਪਤਾ ਨਹੀਂ ਨਹੀਂ ਬਣਦਾ, ਉਹ ਤੁਹਾਨੂੰ ਅੱਗੇ ਦੱਸਾਂਗੇ ਜਾ ਕੇ। ਆਪਾਂ ਕੰਮ ਕੇ ਚਲੇ, ਆਪਾਂ ਪਹੁੰਚ ਗਏ ਤੇ ਬਈ ਭੰਡਾਰੀ ਕਾਰ ਬਾਜ਼ਾਰ ਵਾਲਿਆਂ ਵਾ। ਜਲੰਧਰ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਬਈ ਇਸ ਬੰਦੇ ਵਾ ਬਹੁਤ ਵਧੀਆ ਵਧੀਆ ਗੱਡੀਆਂ ਖੜ੍ਹੀਆਂ ਉਹ ਵੀ ਸਹੀ ਰੇਟਾਂ ਦੇ ਵਿੱਚ।
बात तो सही है, <laughs> दौड़ना तो पड़ता है।
ਅੰਦਰ ਜਾ ਕੇ ਦੇਖਿਆ ਇਹਨੇ ਤਾਂ ਪਤੰਦਰ ਨੇ ਲਾਈਨ ਲਾ ਰੱਖੀ ਤੀ ਗੱਡੀਆਂ ਯਾਰ, ਸਾਰੀ ਗੱਡੀਆਂ ਜਮਾਂ ਅਨਟੱਚ। ਜਿਹੜੀ ਗੱਡੀ ਆਪਾਂ ਲੈਣ ਆਏ ਤੇ ਬਈ ਉਹ ਗੱਡੀ ਵਿਕ ਗਈ ਤੀ, ਆਪਣੀ ਕਲੋਲ ਹੋ ਗਈ ਤੀ। ਹੋਰ ਗੱਡੀਆਂ ਦਾ ਰੇਟ ਆਪਾਂ ਇਹਨਾਂ ਨੂੰ ਦੱਸਿਆ ਇਹ ਤੇ ਵੀ ਕੇ ਦੇਵਾਂਗੇ ਬੰਨੇ।
डेढ़ सौ रुपया देगा।
A few minutes later.
ਭੰਡਾਰੀ ਵਾਲਿਆਂ ਨੇ ਮਾਨ ਤਾਣ ਕੇ ਆਪਾਂ ਨੂੰ ਭੇਜ ਦਿਆ ਫਿਰ ਵਾਪਸ। ਆਪਣੀ ਗੱਡੀ ਨਹੀਂ ਆਈ ਤੇ ਆਪਾਂ ਨੂੰ ਪਸੰਦ। ਰਾਸਤੇ ਮਾ ਜੋ ਬਾਈ ਦਾ ਪਿਕਅਪ ਜਿਹਾ ਦਿਖਿਆ ਆਪਾਂ ਨੂੰ, ਇਹਨੇ ਪਿੱਛਾ ਲਿਖਾ ਰੱਖਿਆ ਤਾਂ ਮੈਂ ਵੱਡਾ ਹੋ ਕੇ ਟਰੱਕ ਬਣੂੰਗਾ। ਸੁਪਨੇ ਬਹੁਤ ਉੱਚੇ ਆ ਬਾਈ ਕੇ ਪਿਕਅਪ ਕੇ। ਜਾਂ ਆਪਾਂ ਗੱਡੀ ਖੜਾਈ, ਇੱਕ ਸੂਫੀ ਵਾਲਾ ਆਪਾਂ ਨੂੰ ਦੇਖਿਆ ਮਨਚਾਹਾ ਪਿਆਰ।
Oh my God!
ਦੂਸਰੇ ਪੰਨੇ 'ਪਾ ਪਤੰਦਰ ਨੇ ਲਿਖਾ ਰੱਖਿਆ ਤਾਂ ਵੀ ਇਸਤਰੀ ਨੂੰ ਵਸੀਕਰਨ ਕਰਾਓ। ਦੱਸ ਮੇਰੇ ਯਾਰ, ਇਸਤਰੀਆਂ ਵੀ ਕਦੇ ਕਿਸੇ ਕੇ ਵੱਸ ਕੇ ਵਿੱਚ ਆਈਆਂ? ਮਜ਼ਾਕ ਕਰ ਰਿਹਾ ਤਾਂ, ਇਸਤਰੀ ਨੂੰ ਵੱਸ ਕਰਨਾ ਬਹੁਤ ਔਖਾ।
Women.
Red light ਵਾ ਯਾਰ, ਲੋਕ ਇੱਕ ਦੂਸਰੇ ਕੇ ਵਿੱਚ ਨੂੰ ਗੱਡੀ ਫਸਾ ਲਹਾਂ, ਪਤਾ ਨਹੀਂ ਕਿਸ ਤਰ੍ਹਾਂ ਫਸਾਵਾਂ।
लोग रहते हैं यार यहाँ पर। साला तुमको पागल कुत्ते का गाड़ी उठा के ले जाएगा, बता रहे हैं हम।
ਗੱਡੀ ਲਾਈ ਆਪਾਂ ਨੇ ਸਾਈਡ ਮਾ, ਭੁੱਖ ਲੱਗ ਰਹੀ ਸੀ ਬਹੁਤ ਜ਼ਿਆਦਾ। ਸਵੇਰ ਦਾ ਖਾਇਆ ਹੋਇਆ ਤਾਂ ਆਪਾਂ ਨੇ ਕੁਛ ਵੀ ਨਹੀਂ ਹੈਗਾ ਤਾ। ਇੱਕ ਆਪਾਂ ਨੂੰ ਓਵਨ ਕਰਾਫਟ ਵਾਲਾ ਇੱਕ ਕੈਫੇ ਜਿਹਾ ਦਿਖਿਆ, ਇਸਕੇ ਅੰਦਰ ਜਾ ਕੇ ਆਪਾਂ ਨੇ ਪੀਜ਼ਾ ਔਰ ਕੋਲਡ ਡਰਿੰਕਾਂ ਔਡਰ ਕਰੀਆਂ। ਬਾਈ ਨੂੰ ਆਪਾਂ ਨੇ ਚਾਹ ਵੀ ਪੁੱਛੀ ਤੀ, ਬਾਈ ਕਹਿ ਰਿਹਾ ਚਾਹ ਬਈ ਮਾਨੇ ਰੱਖਦੇ ਨਹੀਂ ਹੈਗੇ। ਚੱਲ ਭੁੱਖ ਲੱਗ ਰਹੀ ਜ਼ਿਆਦਾ, ਜੋ ਵੀ ਦਵੇਂਗੇ ਬਾਈ ਚੁੱਪ ਚਾਪ ਖਾ ਲਾਂਗੇ। ਜੇ ਚਾਹ ਹੁੰਦੀ ਸਾਲਾ ਸਵਾਦ ਆ ਜਾਂਦਾ, ਕੋਲੇ ਭਰ ਭਰ ਕੇ ਪੀਂਦੇ।
ਗੱਡੀ ਕੱਢ ਕੇ ਆਪਾਂ ਪਹੁੰਚ ਗਏ ਤੇ ਬਈ ਪਟਿਆਲਾ। ਪਟਿਆਲਾ ਲੱਗ ਰਿਹਾ ਤਾ ਜਾਮ। ਸਵੇਰ ਕੇ ਨਿਕਲੇ ਹੋਏ ਆ, ਘਰਕਿਆਂ ਨੂੰ ਵੀ ਟੈਨਸ਼ਨ ਹੋ ਰਹੀ ਸੀ ਵੀ ਜਵਾਕ ਪਤਾ ਨਹੀਂ ਕਿੱਥਾ ਰਹਿ ਗਏ, ਹਾਲੇ ਤੱਕ ਆਏ ਨਹੀਂ ਹੈਗੇ। ਘਰਕਿਆਂ ਤੋਂ ਟੈਨਸ਼ਨ ਹੋ ਆਇਆ, ਬਾਰ ਬਾਰ ਬਾਹਰ ਨਿਕਲ ਕੇ ਆਪਾਂ ਨੂੰ ਇਹ ਡਿੱਕਾਂ ਬਈ ਉਹ।
कमाल है रे बाबा, अब तक तो उसको आ जाना चाहिए था।
ਰਾਤ ਹੋ ਗਈ, ਘਰ ਆਉਂਦੇ ਆਉਂਦੇ ਪੈ ਗਿਆ ਤਾਂ ਆਪਾਂ ਨੂੰ ਹਨੇਰਾ। ਚੱਲ ਬਈ ਆਪਾਂ ਵੀ ਤੁਹਾਨੂੰ ਪਤਾ ਹੈ ਸੈਂਟਰ ਜੇਲ੍ਹ ਵਾਲੇ ਆਪਣੇ ਗੇਟ ਆ, ਖੋਲ੍ਹ ਕਾ ਗੱਡੀ ਆਪਾਂ ਤੋਂ ਲੱਗੀ ਬਈ ਗੇਟ ਖੋਲੀਏ, ਅੰਦਰ ਜਾਈਏ, ਜਾ ਕੇ ਸੋਈਏ। ਸਾਰੇ ਦਿਨ ਥੱਕੇ ਪਏ ਤੇ ਨਾ ਹੋ ਗਈ ਤੀ ਬਈ ਪੂਰੇ ਸਰੀਰ ਕੀ। ਆਪਣੇ ਬਈ ਚੈਨਲ ਨੂੰ ਲਾਈਕ, ਸਬਸਕ੍ਰਾਈਬਰ, ਓਹੋ ਜੋ ਮੈਂ ਨਹੀਂ ਹੈਗਾ ਬਈ, ਜਦੋਂ ਕੋਈ ਊਂ ਫੋਟੋ ਲਾਈ ਤੀ ਬਈ, ਸੌਣ ਜਾ ਰਹੇ ਹਾਂ ਆਪਾਂ ਵੀ। ਸਾਰੇ ਵੀਰਾਂ ਨੂੰ ਬੇਨਤੀ ਆ ਬਈ, ਜਿਹੜਾ ਵੀ ਵੀਡੀਓ ਦੇਖਾ ਚੈਨਲ ਨੂੰ ਸਬਸਕ੍ਰਾਈਬ ਕਰੇ ਕਰੋ ਔਰ ਫੋਲੋ ਵੀ ਕਰ ਲਿਆ ਕਰੋ ਬਈ ਆਪਾਂ।